ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ। ਅੱਜ ਤਰੀਕ ਹੋ ਗਈ 24 ਮਈ 2024, ਟਾਈਮ ਬਾਈ 8 ਵੱਜ ਗਏ। ਮਸ਼ੀਨ ਚਲਾ ਤੀ। ਇੱਕ ਘੇਰਾ ਵੱਢ ਹੋ ਗਿਆ, ਇੱਕ, ਦੋ, ਤਿੰਨ। ਉਰੇ ਆਹੀ ਪੂਰਾ 1 ਕਿੱਲਾ ਆ ਵੱਢ ਕੇ ਆਪਾਂ ਜਾਣਾ ਅਗਲੇ ਪਿੰਡ, ਉਰੇ ਤੋਂ 2-3 ਕਿਲੋਮੀਟਰ। ਉੱਥੇ ਅੱਜ ਦੀ ਦਿਹਾੜੀ ਦਾ ਕੰਮ ਹੈਗਾ ਆਪਣੇ ਕੋਲ। ਤੇ ਜਿਵੇਂ ਤੁਹਾਨੂੰ ਪਿਛਲੇ ਬਲੌਗ ਵਿੱਚ ਦੱਸਿਆ ਸੀ, ਆਪਣਾ ਜਿਗਰੀ ਯਾਰ ਚੜ੍ਹ ਗਿਆ ਜਹਾਜ਼ ਅੱਜ ਬਾਈ। ਫਲਾਈਟ ਉਹਦੀ ਅੱਜ ਸਵੇਰ ਦੀ ਸੀ, ਕਰਨਵੀਰ ਦੀ ਕੰਨੀ। ਦੇਖਿਆ ਹੋਣਾ ਤੁਸੀਂ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ। ਪਾਇਆ ਉਹਨਾਂ ਨਾਲ ਵੀ ਬਲੌਗ ਦੋ ਤਿੰਨ ਆਪਾਂ ਨੇ, ਦੋ ਤਿੰਨ ਕੀ ਜ਼ਿਆਦਾ ਹੀ ਹੋਣਗੇ। ਉਹ ਅੱਜ ਚੜ੍ਹ ਗਿਆ ਬਾਈ ਜਹਾਜ਼ ਸਵੇਰੇ। ਮੈਨੂੰ ਐਂ ਸੀ ਵੀ, ਮੈਨੂੰ ਤਾਂ ਉਹਨੇ ਕਿਹਾ ਸੀ ਵੀ 23 ਤਰੀਕ ਦੀ ਫਲਾਈਟ ਆ ਮੇਰੀ। 23 ਤਰੀਕ ਨੂੰ ਹੋ ਗਿਆ ਸੀ ਘਰੋਂ, ਮਤਲਬ ਘਰੋਂ ਤੁਰਿਆ ਹੋਣਾ। ਤੇ ਅੱਜ ਸਵੇਰੇ ਬਾਈ 24 ਤਰੀਕ, ਅੱਜ ਮੈਨੂੰ ਲੱਗਦਾ 4 ਕੁ ਵਜੇ, 4, 4:30 ਵਜੇ ਉਹਦੀ ਫਲਾਈਟ ਸੀਗੀ। ਮਾਰ ਗਿਆ ਮੁੰਡਾ ਉਡਾਰੀ ਅੱਜ। ਚਲੋ। ਇੱਧਰ ਆਹੀ ਆ ਬਾਈ, ਇੱਧਰ ਵੱਢ ਕੇ ਫਿਰ ਚੱਲਦੇ ਆਂ ਆਪਾਂ ਅੱਗੇ। ਇਹ ਲੰਘ ਜਾਣਗੇ, ਉੱਥੇ ਨੂੰ ਜਾਣਾ ਆਪਣੇ ਟਿਕਾਣੇ ਦੇ ਮੂਹਰ ਨੂੰ, ਉੱਧਰ ਨੂੰ ਲੰਘ ਜਾਣਗੇ ਮਸ਼ੀਨ ਲੈ ਕੇ। ਆਪਾਂ ਰੋਟੀ ਰੂਟੀ ਬਣਾ ਕੇ ਲੈ ਜਾਵਾਂਗੇ ਇਹਨਾਂ ਦੀ। ਛੱਤੀਸਗੜ੍ਹ ਬਾਈ ਪਿੰਡ 'ਚ ਪ੍ਰੋਗਰਾਮ ਆ ਕੋਈ, ਜਲ ਭਰਨ ਚੱਲੇ ਆ ਜਲ। ਜਲ ਭਰ ਕੇ ਲਿਆਉਣਗੇ ਤਲਾਬ ਚੋਂ। ਜਾਂਦੀਆਂ ਬੀਬੀਆਂ ਤੁਰੀਆਂ, ਉਹ ਆਉਂਦੇ ਨੇ। ਜਿਵੇਂ ਆਪਾਂ ਬਾਈ ਨਗਰ ਕੀਰਤਨ ਕੱਢਦੇ ਆ, ਉਹੀ ਸੀਨ ਆ ਸਾਰਾ। ਟਰੈਕਟਰ ਟਰਾਲੀਆਂ ਲੈ ਕੇ। ਆਹ ਸਾਹਮਣੇ ਜਿਹੜਾ ਪਿੰਡ ਆ, ਉੱਥੇ ਬਈ ਪੰਡਾਲ ਲੱਗਿਆ ਵਾ ਵੀ ਬਾਬਾ ਆਊਗਾ, ਜਲ ਉੱਥੇ ਲੈ ਜਾ ਕੇ ਰੱਖਣਾ ਇਹਨਾਂ ਨੇ।
ਨੌ ਆ ਬਾਬਾ ਬੈਠਾ ਇੱਧਰ, ਘਰ ਵਾਲਾ, ਇਹਨੇ ਦੱਸਿਆ ਆਪਾਂ ਨੂੰ। ਇਹ ਕਹਿੰਦਾ ਵੀ 9 ਦਿਨ ਚੱਲੂਗਾ ਪ੍ਰੋਗਰਾਮ। ਚੱਲ ਅੱਜ ਪਤਾ ਨਹੀਂ ਡੇਲੀ ਲੈ ਕੇ ਆਉਣਗੇ, ਪਤਾ ਨਹੀਂ ਅੱਜ ਹੀ ਲਿਆ ਕੇ ਰੱਖਣਾ ਹੈ। ਇਹ ਕਹਿੰਦਾ ਵੀ ਉੱਥੇ ਲਿਜਾ ਕੇ ਰੱਖਣਾ ਪੰਡਾਲ 'ਚ। ਤੇ ਬਾਬਾ ਜਿਹੜਾ ਆਉਂਦਾ ਆਉਂਦਾ ਹੋਊਗਾ ਬਾਈ, ਆਪਾਂ ਕੀ ਕਹਿ ਸਕਦੇ ਹਾਂ, ਹਰੇਕ ਦਾ ਆਪਣਾ ਆਪਣਾ ਧਰਮ ਹੈ। ਇਹਨਾਂ ਨੇ ਜਾਣਾ ਬਈ ਉਰੇ ਤੋਂ ਮੈਨੂੰ ਲੱਗਦਾ ਹੋਊਗਾ ਜਿੱਥੇ ਆਪਣੀ ਮਸ਼ੀਨ ਚੱਲਦੀ ਹੈ ਉਹਦੇ 2-2.5 ਕਿਲੋਮੀਟਰ ਹੋਊ। ਫਿਰ ਉੱਧਰੋਂ ਵਾਪਸ ਵੀ ਆਉਣਾ ਲੈ ਕੇ ਇਹਨਾਂ ਨੇ। ਮੇਰੇ ਘਰ ਵਾਲੇ ਵੀ ਚੱਲੇ ਆ, ਬੈਠੇ ਆ ਤਿਆਰੀ ਕਰੀ ਜਿਨ੍ਹਾਂ ਦੇ ਆਪਾਂ ਰਹਿੰਦੇ ਆ। ਮਾਤਾ ਚੱਲੀ ਆ ਨਾਰੀਅਲ ਲੈ ਕੇ, ਇੱਕ ਉਹ ਕੁੱਜਾ। ਉਹ ਵੀ ਬਈ ਸੇਮ ਨਗਰ ਕੀਰਤਨ ਜਿਵੇਂ ਆਪਾਂ ਕੱਢਦੇ ਆ ਪੰਜਾਬ 'ਚ, ਛੱਤੀਸਗੜ੍ਹ 'ਚ ਆਹ ਬਈ ਪ੍ਰੋਗਰਾਮ ਇਹਨਾਂ ਦੇ ਅੱਜ ਕੋਈ। ਬਈ ਵੀਡੀਓ ਵੂਡੀਓ ਤਗੜੇ ਲੈਵਲ ਦੀ ਬਣਦੀ ਆ, ਡਰੋਨ ਚੱਕੀ ਫਿਰਦੇ ਆ ਚੋਬਰ, ਬੱਸਾਂ, ਟਰੈਕਟਰ। ਉਰੇ ਤੋਂ ਜਿਹੜਾ ਤੁਰ ਕੇ ਜਾਣਾ ਤੁਰ ਕੇ, ਨਹੀਂ ਉਰੇ ਬੱਸ 'ਚ ਜਾਣਗੇ। ਬੱਸ, ਟਰੈਕਟਰ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ। ਇੱਧਰ ਵੀ ਆਇਆ ਜੀ। ਹੁਣ ਮੁੜੇ ਆ ਬਾਈ ਪਾਣੀ ਭਰ ਕੇ। ਆਹ ਸਾਰੇ ਇੱਧਰੋਂ ਗੱਡੀਆਂ 'ਚ ਗਏ, ਉੱਧਰੋਂ ਪੈਦਲ ਆਏ ਆ ਸਾਰੇ। ਪਾਣੀ ਭਰ ਕੇ ਸਿਰ ਪਰ ਰੱਖ ਕੇ ਲਿਆਏ ਆ। ਆਹ ਬੱਸ ਖਾਲੀ ਹੈ। ਇੱਕ ਆ ਬਈ ਇਹਨਾਂ ਨੇ ਰੱਥ ਜਿਹਾ ਬਣਾਇਆ ਹੋਇਆ, ਲਾਈਟਾਂ ਲੂਟਾਂ ਦੇਖ ਲਓ। ਬੱਸ ਖਾਲੀ ਪਹਿਲਾਂ ਭਰ ਕੇ ਗਈ ਹੈ ਇੱਧਰੋਂ, ਮਤਲਬ ਵੀ ਬੱਸਾਂ 'ਚ ਚਲੇ ਗਏ ਟਰੈਕਟਰਾਂ 'ਤੇ ਚੜ੍ਹ ਕੇ, ਉੱਧਰੋਂ ਤੁਰ ਕੇ ਆਈਆਂ। ਪਾਣੀ ਜਨਾਨੀਆਂ ਲਿਆਈਆਂ ਬਾਈ ਭਰ ਕੇ। ਆਹ ਵੀ ਟਰੈਕਟਰ ਖਾਲੀ ਆਉਂਦਾ।
ਇਸੇ ਦੇ ਨਾਲ ਕਰਦੇ ਹਾਂ ਜੀ ਬਲੌਗ ਸਮਾਪਤ। ਤੇ ਬਾਈ ਕਮੈਂਟ ਜ਼ਰੂਰ ਕਰਦੇ ਕਰੋ ਯਾਰ, ਜੇ ਕੁਛ ਵੀ ਕਰਦੇ ਕਰੋ, ABC 1 2 3 4 5, ਮਾੜਾ ਜਿਹਾ ਚੈਨਲ ਦੀ ਰੀਚ ਵੱਧ ਜਾਂਦੀ ਹੈ, ਹੋਰ ਕੋਈ ਨਹੀਂ। ਮੈਂ ਤੁਹਾਡੇ ਸਪੋਰਟ ਨਾਲ ਇਹ ਆਪਣਾ ਚੈਨਲ ਪਹਿਲਾਂ ਹੋ ਜਾਣਾ ਸੀਗਾ ਮੋਨੋਟਾਈਜ਼, ਆਪਾਂ ਨੇ ਵੀ ਉਦੋਂ ਬੰਦ ਕਰਤੇ ਆ ਸੀਗੇ ਬਲੌਗ ਪਾਉਣੇ, ਕਿਉਂਕਿ ਆਪਾਂ ਨੂੰ ਐਂ ਵੀ ਆਪਾਂ ਮਸ਼ੀਨਾਂ ਦੇ ਹੀ ਪਾਈਏ ਬਸ ਆਪਾਂ, ਕਿਉਂਕਿ ਘਰ ਵਾਲੇ ਬਲੌਗ ਯਾਰ ਆਪਾਂ ਨੂੰ ਚੰਗੇ ਜਿਹੇ ਲੱਗਦੇ, ਸਿੱਧੀ ਜਿਹੀ ਗੱਲ ਆ ਬਾਈ। ਹੁਣ ਆਪਾਂ ਮਸ਼ੀਨਾਂ ਦੇ ਹੀ ਬਲੌਗ ਪਾਏ ਕਰਨੇ ਆ, ਸਪੋਰਟ ਕਰੋ ਤੇ ਕਮੈਂਟ ਬਾਈ ਜ਼ਰੂਰ ਕਰਿਆ ਕਰੋ, ਕੁਛ ਵੀ ਕਰਦੇ ਕਰੋ, ਕੋਈ ਚੱਕਰ ਨਹੀਂ। ਜਿਹਦਾ ਰਿਪਲਾਈ ਕਰਨ ਵਾਲਾ ਹੁੰਦਾ, ਜੋ ਕੋਈ ਮੇਰਾ ਵੀਰ ਪੁੱਛਦਾ, ਆਪਾਂ ਜ਼ਰੂਰ ਰਿਪਲਾਈ ਕਰਦੇ ਹਾਂ। ਬਾਕੀ ਇੰਸਟਾਗ੍ਰਾਮ ਤੇ ਬਈ ਆਪਣੀ ਆਈਡੀ ਸੇਮ ਆਹੀ, Harry ghumaan9100, ਉੱਥੇ ਵੀ ਬਾਈ ਫੋਲੋ ਕਰ ਲਓ। ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ।